ਪਾਕਿਸਤਾਨ ਦੇ ਨਾਲ ਜਾਸੂਸੀ ਕਰਨ ਦੇ ਦੋਸ਼ ਦੇ ਵਿੱਚ ਪਕੜੀ ਗਈ ਹਰਿਆਣਾ ਵਾਸੀ ਜੋਤੀ ਮਲਹੋਤਰਾ ਦੇ ਮਾਮਲੇ ਦੇ ਵਿੱਚ ਹੁਣ ਰੋਪੜ ਜ਼ਿਲ੍ਹੇ ਦੇ ਪਿੰਡ ਮਾਹਲਾ ਵਾਸੀ ਜਸਬੀਰ ਸਿੰਘ ਨੂੰ ਪੁਲਿਸ ਵੱਲੋਂ ਪਕੜਿਆ ਗਿਆ ਹੈ। ਮੋਹਾਲੀ ਪੁਲਿਸ ਵੱਲੋਂ ਜਸਬੀਰ ਸਿੰਘ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਹੈ ਤੇ ਅਸੀਂ ਖੜੇ ਹਾਂ ਰੋਪੜ ਦੇ ਪਿੰਡ ਮਾਹਲਾ ਦੇ ਵਿੱਚ ਜਸਬੀਰ ਸਿੰਘ ਦੇ ਘਰ ਦੇ ਬਾਹਰ। ਆ ਤੁਸੀਂ ਤਸਵੀਰ ਦੇਖ ਸਕਦੇ ਹੋ, ਇਹ ਜਸਬੀਰ ਸਿੰਘ ਦਾ ਘਰ ਹੈਗਾ ਜੋ ਕਿ ਉਸਾਰੀ ਅਧੀਨ ਹੈਗਾ। ਇਸੇ ਘਰ ਦੇ ਵਿੱਚ ਜਸਬੀਰ ਸਿੰਘ ਆਪਣੀ ਪਤਨੀ ਅਤੇ ਆਪਣੇ ਇੱਕ ਬੱਚੇ ਦੇ ਨਾਲ ਜਿਹੜਾ ਇਸ ਘਰ ਦੇ ਵਿੱਚ ਜਿਹੜਾ ਰਹਿੰਦਾ ਹੈਗਾ। ਫਿਲਹਾਲ ਜਿਹੜਾ ਘਰ ਦਾ ਜਿਹੜਾ ਅਗਲਾ ਪਾਸਾ ਹੈਗਾ ਉਹ ਉਸਾਰੀ ਅਧੀਨ ਹੈਗਾ, ਤਾਂ ਇਸ ਘਰ ਦੇ ਪਿਛਲੇ ਪਾਸੇ ਜੋ ਪੁਰਾਣਾ ਘਰ ਬਣਿਆ ਹੋਇਆ ਜਿੱਥੇ ਜਸਬੀਰ ਸਿੰਘ ਦਾ ਜਿਹੜਾ ਪਰਿਵਾਰ ਰਹਿੰਦਾ ਹੈਗਾ। ਪਿੰਡ ਦੇ ਵਿੱਚ ਵੀ ਅਸੀਂ ਜਸਬੀਰ ਸਿੰਘ ਬਾਰੇ ਜਿਹੜੀ ਪੁੱਛਣ ਦੀ ਕੁਝ ਲੋਕਾਂ ਨੂੰ ਕੋਸ਼ਿਸ਼ ਕੀਤੀ ਹੈ ਤਾਂ ਪਿੰਡ ਦੇ ਵਿੱਚ ਕੋਈ ਵੀ ਸ਼ੱਕੀ ਜਿਹੜੀ ਗਤੀਵਿਧੀ ਹੈ ਜਸਬੀਰ ਸਿੰਘ ਦੀ ਜੋ ਹਜੇ ਤੱਕ ਜਿਹੜੀ ਸਾਹਮਣੇ ਨਹੀਂ ਆਈ। ਪਿੰਡ ਦੇ ਸਰਪੰਚ ਇੰਦਰਜੀਤ ਸਿੰਘ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਵੀ ਦੱਸਿਆ ਵੀ ਕਿਸੇ ਵੀ ਤਰ੍ਹਾਂ ਦੀ ਅਜੇ ਤੱਕ ਜਿਹੜੀ ਸ਼ੱਕੀ ਜਿਹੜੀ ਕੋਈ ਵੀ ਗਤੀਵਿਧੀ ਹੈ ਜਸਬੀਰ ਸਿੰਘ ਦੀ ਉਹ ਪਿੰਡ ਦੇ ਵਿੱਚ ਨਹੀਂ ਰਹੀ, ਨਾ ਹੀ ਕਦੇ ਉਹਨਾਂ ਦੇ ਧਿਆਨ ਦੇ ਵਿੱਚ ਅਜਿਹਾ ਆਇਆ ਵੀ ਜਸਬੀਰ ਸਿੰਘ ਕਿਸੇ ਸ਼ੱਕੀ ਗਤੀਵਿਧੀ ਦੇ ਵਿੱਚ ਸ਼ਾਮਲ ਹੋਵੇ। ਭਾਵੇਂ ਕਿ ਕਈ ਵਾਰ ਜਿਹੜੇ ਵਿਦੇਸ਼ੀ ਦੌਰੇ ਜਸਬੀਰ ਸਿੰਘ ਨੇ ਜ਼ਰੂਰ ਕੀਤੇ ਨੇ, ਤਾਂ YouTube channel ਚਲਾਉਣ ਤੋਂ ਇਲਾਵਾ ਜਸਬੀਰ ਸਿੰਘ ਦੀ ਇਸ ਪਿੰਡ ਦੇ ਵਿੱਚ ਲਗਭਗ 4 ਏਕੜ ਦੇ ਲਗਭਗ ਜਿਹੜੀ ਜ਼ਮੀਨ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਜਸਬੀਰ ਸਿੰਘ ਆਪਣੇ ਇੱਕ ਭਰਾ ਦੇ ਨਾਲ ਜਿਹੜਾ ਉਹ ਖੇਤੀਬਾੜੀ ਦਾ ਕੰਮ ਕਰਦਾ। ਪਰ ਇਹ ਸਾਰੇ ਮਾਮਲੇ ਦੇ ਵਿੱਚ ਹੁਣ ਦੇਖਣਾ ਬੜਾ ਅਹਿਮ ਹੋਵੇਗਾ ਵੀ ਪੁਲਿਸ ਜਿਹੜੀ ਹੈ ਜਸਬੀਰ ਸਿੰਘ ਦੇ ਇਸ ਮਾਮਲੇ ਦੇ ਵਿੱਚ ਅੱਗੇ ਕੀ ਖੁਲਾਸੇ ਕਰਦੀ ਹੈ।
ਨਹੀਂ, ਪਿੰਡ ਵਿੱਚ ਤਾਂ ਵਿਹਾਰ ਉਹਦਾ ਬਹੁਤ ਵਧੀਆ ਤਾਂ ਪਿੰਡ ਵਿੱਚ ਤਾਂ ਕਦੇ ਵੀ ਕੋਈ ਇਹੋ ਜਿਹੀ ਗੱਲਬਾਤ ਅਸੀਂ ਸੁਣੀ ਨਹੀਂ ਅੱਜ ਤੱਕ ਕੋਈ।
ਹੂੰ।
ਜਾਣੀ ਸਾਡੇ ਵੱਲੋਂ ਤਾਂ ਵੀ ਇਹੀ ਆ ਵੀ ਕੋਈ ਉਹਦੇ ਗਲਤ ਇਲਜ਼ਾਮ ਲਾਏ ਜਾ ਰਹੇ ਆ ਵੀ ਪਿੰਡ ਵਿੱਚ ਉਹਨੇ ਕੋਈ ਅੱਗੇ ਕੋਈ ਇਹੋ ਜਿਹਾ ਗਲਤ ਕੰਮ ਕੋਈ ਕਰਿਆ ਨਹੀਂ ਅੱਜ ਤੱਕ।
ਹੂੰ। ਅੱਛਾ।
ਹਾਂਜੀ, ਵਧੀਆ ਜਾਣੀ ਆਪਣੇ ਪਰਿਵਾਰ 'ਚ ਰਹਿ ਰਿਹਾ ਮਸਤ।
ਹੂੰ।
ਹਾਂਜੀ।
ਕੀ ਕੰਮ ਕੀ ਕਰਦਾ ਹੈਗਾ?
ਕੰਮ ਤਾਂ ਦੇਖੋ ਇਹ ਇੱਕ YouTuber ਤੁਹਾਨੂੰ ਪਤਾ ਹੀ ਆ, ਤੇ ਬਾਕੀ ਆਪਣਾ ਖੇਤੀਬਾੜੀ ਦਾ ਕੰਮ ਕਰਦਾ ਜੀ।
ਹੂੰ। ਅੱਛਾ, ਕਿੰਨੀ ਕੁ ਜ਼ਮੀਨ ਹੈਗੀ?
ਹਾਂਜੀ, ਜ਼ਮੀਨ ਤਕਰੀਬਨ ਕੋਈ 4 ਏਕੜ ਹੈਗੀ ਜੀ ਕੋਈ।
ਅੱਛਾ, ਤੇ ਉਸ ਤੋਂ ਇਲਾਵਾ ਹੋਰ ਵੀ ਕੋਈ ਬਾਹਰ ਬੂਰ ਵੀ ਕਿਤੇ ਗਿਆ ਹੈ?
ਹਾਂਜੀ। ਹਾਂ, ਬਾਹਰ ਪਹਿਲਾਂ ਜਾ ਕੇ ਆਇਆ ਜੀ। ਹਾਂ, ਜਾਣੀ ਨਾਰਵੇ 'ਚ ਗਿਆ ਤਾਂ ਕੋਈ ਜਾਣੀ 3-4 ਸਾਲ ਲਾ ਕੇ ਆਇਆ ਜੀ ਉੱਥੇ।
ਕਿੱਥੇ ਕਿੱਥੇ? ਅੱਛਾ।
ਹਾਂਜੀ।
ਤੇ ਤੁਹਾਨੂੰ
ਕਿੰਨੀ ਕੁ ਪੜ੍ਹਾਈ ਲਿਖਾਈ ਕਿੰਨੀ ਕੁ?
ਉਹ ਤਾਂ ਜੀ ਮਤਲਬ ਵੀ MA ਕਰੀ ਮਤਲਬ ਜੀ। ਹਾਂਜੀ।
ਅੱਛਾ, ਤੇ ਤੁਹਾਨੂੰ ਫਿਰ ਹੁਣ ਪਤਾ ਲੱਗਿਆ ਵੀ ਕੀ ਹੋਇਆ ਸਾਰਾ ਗੱਲ, ਕੋਈ ਕੰਟੈਕਟ ਤੁਹਾਨੂੰ ਪੁਲਿਸ ਨੇ ਕਿਸੇ ਨੇ ਕੀਤਾ?
ਹਾਂਜੀ। ਨਹੀਂ, ਮੈਨੂੰ ਤਾਂ ਆਉਣਾ ਜਾਣੀ ਕੋਈ ਤਕਰੀਬਨ ਅੱਧਾ ਘੰਟਾ ਪਹਿਲਾਂ ਹੀ ਪੁਲਿਸ ਦਾ ਫੋਨ ਆਇਆ ਜੀ ਵੀ ਤੁਹਾਨੂੰ ਵੀ ਬਿਆਨ ਦੇਣ ਗਿਆ ਤਾ ਜੀ। ਹੁਣ ਉੱਥੇ ਬੁਲਾਏ ਹੋਣੇ ਜੀ ਉੱਥੇ ਕੋਈ ਆਪਣੇ ਇਹਨਾਂ ਨੇ ਚੰਡੀਗੜ੍ਹ, ਉੱਥੇ ਹੀ ਜਾਣੀ ਇਹਨਾਂ ਨੇ ਉੱਥੇ ਹੀ ਅਰੈਸਟ ਕਰਿਆ ਜੀ।
ਹੂੰ।
ਹੋਰ ਤਾਂ ਕੋਈ ਮੈਨੂੰ ਪਰਿਵਾਰ ਵਿੱਚ ਤਾਂ ਜੀ ਇੱਕ ਬੇਟਾ ਇੱਕ ਪਤਨੀ ਹੈ, ਬਾਕੀ ਤਾਂ ਭਾਈ ਆ ਉਹ ਮੋਹਾਲੀ ਰਹਿੰਦਾ ਜੀ ਮਤਲਬ।
ਪਰਿਵਾਰ 'ਚ ਕੌਣ ਕੌਣ ਸੀ ਇਹਨਾਂ ਦੇ?
ਅੱਛਾ।
ਹਾਂਜੀ।
ਤਾਂ ਤੁਹਾਨੂੰ ਕਿਆ ਲੱਗਦਾ ਹੈ ਜਿਹੜਾ ਉਹਨਾਂ ਪਰ ਇਲਜ਼ਾਮ ਲਗਾਇਆ?
ਮੈਨੂੰ ਤਾਂ ਨਹੀਂ ਲੱਗਦਾ ਜੀ ਕੋਈ ਐਸੀ ਗੱਲਬਾਤ ਹੋਈ, ਪਹਿਲਾਂ ਪਿੰਡ ਕੋਈ ਸੁਣੀ ਹੋਣੀ ਹੈਗੀ ਵੀ ਮੈਨੂੰ ਤਾਂ ਇਹ ਵੈਸੇ ਵੀ ਗਲਤ ਹੀ ਲੱਗਦਾ ਜੀ। ਬਾਕੀ ਤਾਂ ਹੁਣ ਚਲੋ ਵੀ ਲੱਗਦਾ ਨਹੀਂ ਸਾਨੂੰ।
ਕੈਮਰਾਮੈਨ ਸਰਬਜੀਤ ਸਿੰਘ ਦੇ ਨਾਲ ਜਗਜੀਤ ਜੱਗੀ, PTC news, Ropar.